Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਚੱਕ ਪਾਲੀ ਵਾਲੇ ਦੇ ਸਕੂਲ ਵਿੱਚ ਬੀਤੀ ਰਾਤ ਚੋਰੀ ਹੋਣ ਦਾ ਸਮਾਚਾਰ ਹੈ। ਚੋਰਾਂ ਵੱਲੋਂ ਸਕੂਲ ਦੇ ਦਰਵਾਜ਼ੇ ਭੰਨ ਕੇ ਲੱਖਾਂ ਦਾ ਸਮਾਨ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਚੋਰਾਂ ਵੱਲੋਂ ਕਈ ਤਰ੍ਹਾਂ ਦਾ ਕੀਮਤੀ ਸਮਾਨ ਜਿਵੇਂ ਇਨਵਰਟਰ, ਬੈਟਰੀ, ਕੈਮਰੇ, ਡੀਵੀਆਰ, ਕੰਪਿਊਟਰ, ਐਲਈਡੀ ਵਰਗੇ ਸਮਾਨ ਨੂੰ ਚੋਰੀ ਕੀਤਾ ਗਿਆ ਅਤੇ ਕੁਝ ਸਮਾਨ ਰਸਤੇ ਵਿੱਚ ਖਿਲਾਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਸਕੂਲ ਦੇ ਹੈੱਡ ਟੀਚਰ ਵੱਲੋਂ ਕਿਹਾ ਗਿਆ ਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸਕੂਲ ਵਿੱਚ ਚੋਰੀ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ। ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋ ਗਏ ਹਨ, ਜਿਸ ਕਰਕੇ ਇਸ ਵਾਰ ਲਗਭਗ 2 ਲੱਖ ਦਾ ਸਮਾਨ ਚੋਰੀ ਕਰਕੇ ਚੋਰ ਫਰਾਰ ਹੋ ਗਏ ਹਨ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕਰਦਿਆਂ ਕਿਹਾ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇ ਅਤੇ ਸਮਾਨ ਵਾਪਸ ਕੀਤਾ ਜਾਵੇ। ਹਾਲਾਂਕਿ ਪੁਲਿਸ ਦੁਆਰਾ ਛਾਣਬੀਣ ਕੀਤੀ ਜਾ ਰਹੀ ਹੈ ਤੇ ਭਰੋਸਾ ਜਤਾਇਆ ਜਾ ਰਿਹਾ ਹੈ ਕਿ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ ਸਰ, ਨਾਮ ਤੁਹਾਡਾ?
ਸਰ, ਮੇਰਾ ਨਾਮ ਸੂਰਤਾ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਚੱਕ ਪਾਲੀ ਵਾਲਾ ਹੈਡ ਟੀਚਰ ਆ।
ਸਰ, ਕੀ ਵਾਰਦਾਤ ਹੋਈ ਹੈ ਜਿਹੜੀ ਰਾਤ ਦੀ ਘਟਨਾ ਦੀ ਆ?
ਇਹ ਸਰ ਰਾਤ ਦੇ ਕਰੀਬ, ਟਾਈਮ ਦਾ ਤਾਂ ਹੁਣ ਪੂਰਾ ਕਲੀਅਰ ਨਹੀਂ ਹੈਗਾ, ਵੀ 2:30, 3 ਵਜੇ ਦੇ ਕਰੀਬ ਘਟਨਾ ਹੋਈ ਹੈ।
ਜੀ।
ਸਾਡੇ ਸਕੂਲ ਦੇ ਵਿੱਚ ਜਿਹੜਾ ਮੇਨ ਗਰੀਬ ਬੱਚਾ ਵਾਸਤੇ ਅਜੇ ਹੁਣੇ ਅਸੀਂ ਇਨਵਰਟਰ ਲਵਾਇਆ ਹੈ।
ਜੀ।
ਬੈਟਰਾ ਵੀ ਸੀਗਾ, ਉਹ ਵੀ ਚੋਰੀ ਕਰਕੇ ਲੈ ਗਏ। ਜਿਹੜੇ ਅੰਦਰ ਅਸੀਂ ਸਾਡੇ ਕੈਮਰੇ ਦੇ ਵਿੱਚ ਹੁੰਦਾ ਹੈ ਰਿਕਾਰਡ ਸਾਰਾ, ਤੇ ਦਫ਼ਤਰ ਵਿੱਚ ਰਿਕਾਰਡ ਵਿੱਚ ਉਹਨਾਂ ਸਾਰਾ ਖਲਾਰਾ ਪਾਇਆ ਹੈ।
ਜੀ। ਜੀ।
ਇਸ ਤੋਂ ਇਲਾਵਾ ਸਰ ਸਾਡੇ ਪ੍ਰੋਜੈਕਟਰ ਸੀਗਾ, ਉਹ ਚੋਰੀ ਕਰਕੇ ਲੈ ਗਏ। ਦੋ ਕੰਪਿਊਟਰ ਸੀਗੇ, ਉਹ ਵੀ ਚੋਰੀ ਕਰਕੇ ਲੈ ਗਏ।
ਜੀ। ਇਹ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ, ਕੋਈ ਸਮਾਂ ਲੱਗਿਆ ਪਤਾ ਕੋਈ?
ਸਮਾਂ ਸਰ ਹੁਣ ਸਮੇਂ ਦਾ ਤਾਂ ਕਲੀਅਰ ਨਹੀਂ, ਬਸ 2:30, 3 ਦੇ ਕਰੀਬ ਹੋਏਗਾ ਸਮਾਂ। ਹੁਣ ਕਲੀਅਰ ਨਹੀਂ ਨਾ ਹੈਗਾ ਵੀ ਕਿੰਨੇ ਵਜੇ ਦਾ ਹੈ ਘਟਨਾ ਵਾਪਰੀ ਹੈ।
ਜੀ, ਨੁਕਸਾਨ ਬਹੁਤ ਜ਼ਿਆਦਾ ਤੁਸੀਂ ਮੰਨ ਰਹੇ ਹੋ, ਕਿੰਨੇ ਕੁ ਦਾ ਨੁਕਸਾਨ ਜਿਹੜਾ ਆਪਾਂ ਮੰਨ ਸਕਦੇ ਹਾਂ?
ਇਹ ਸਰ ਲਗਭਗ 2 ਲੱਖ ਦੇ ਕਰੀਬ ਸਾਡੇ ਸਕੂਲ ਦਾ ਸਮਾਨ ਚੋਰੀ ਹੋਇਆ ਹੈ।
ਜੀ, ਜੇ ਗੱਲ ਕਰੀਏ ਸਮਾਨ, ਤੁਸੀਂ ਕਹਿੰਦੇ ਹੋ, ਆਪਾਂ ਵਾਰਦਾਤ ਵੀ ਵੇਖੀ ਹੈ ਵੀ ਕਾਫੀ ਕਮਰੇ ਉਹਨਾਂ ਦੁਆਰਾ ਤੋੜੇ ਗਏ ਆ, ਤਾਂ ਜਾਣਕਾਰੀ ਚਾਹਾਂਗੇ ਕਿੰਨੇ ਬੰਦਿਆਂ ਦਾ ਕੰਮ ਹੋ ਸਕਦਾ ਹੈ?
ਸਰ, ਇਹ ਲਗਭਗ ਚਾਰ ਜਾਂ ਪੰਜ ਬੰਦੇ, ਕਿਉਂਕਿ ਬੈਟਰਾ ਜਿਹੜਾ ਭਾਰਾ ਹੁੰਦਾ ਹੈ, ਇਹ ਵੀ ਨਹੀਂ ਚੱਕਿਆ ਜਾ ਸਕਦਾ ਦੋ ਦੋ ਬੰਦਿਆਂ ਤੋਂ ਬਗੈਰ।
ਜੀ। ਜੀ।
ਤੇ ਜਿਹੜਾ ਸਮਾਨ ਲੱਦ ਕੇ ਲੈ ਗਏ ਨੇ ਜਾਂ ਕਿਸੇ ਤਰੀਕੇ ਨਾਲ ਲੈ ਗਏ ਨੇ, ਉਹ ਵੀ ਕਾਫੀ ਹੋਣਾ ਹੈ।
ਜੀ।
ਜਿਵੇਂ ਮਤਲਬ ਇਕੱਠਾ ਕਰਕੇ ਲੈ ਗਏ ਨੇ, ਇਹ ਘੱਟੋ ਘੱਟ ਚਾਰ ਜਾਂ ਪੰਜ ਬੰਦਿਆਂ ਦਾ ਕੰਮ ਹੈ।
ਗੈਂਗ ਦਾ ਕੰਮ ਮੰਨ ਸਕਦੇ ਤੇ ਇੱਥੇ ਜਿਹੜਾ ਸਮਾਨ ਸਿੱਟਿਆ ਵੀ ਪਿਆ, ਕੀ ਲੱਗਦਾ ਇਹ ਕਿਸ ਤਰ੍ਹਾਂ ਸਿੱਟਿਆ ਹੋਏਗਾ ਜਾਂ ਕੋਈ ਕੀਮਤੀ ਸਮਾਨ ਇਹਨਾਂ ਵਿੱਚੋਂ ਕੱਢਿਆ?
ਹਾਂਜੀ, ਹਾਂਜੀ, ਹਾਂਜੀ। ਸਰ, ਇਹਦੇ ਵਿੱਚੋਂ ਜਿਹੜੀ ਮੇਨ ਮੇਨ ਚੀਜ਼ ਹੁਣ ਕੰਪਿਊਟਰ ਵੱਲ ਜ਼ਿਆਦਾ ਨੌਲੇਜ ਹੁੰਦੀ ਵੀ ਜਿਵੇਂ ਹਾਰਡ ਡਿਸਕ ਹੋ ਗਈ ਜਾਂ ਇਹਨਾਂ ਦਾ ਕੋਈ ਮੇਨ ਵਿੱਚ ਸਮਾਨ ਹੁੰਦਾ ਹੈ ਵੀ ਕੰਪਿਊਟਰ ਦੇ, ਉਹ ਹੀ ਉਹਨਾਂ ਕੱਢਿਆ ਹੈ ਤੇ ਬਾਕੀ ਸਮਾਨ ਇੱਥੇ ਬਾਹਰ ਸਿੱਟ ਗਏ ਨੇ।
ਜੀ। ਹੁਣ ਦੀ ਜਿਹੜੀ ਕਾਰਵਾਈ ਦੀ ਗੱਲ ਕਰੀਏ, ਪੁਲਿਸ ਵੀ ਇਸ ਮੌਕੇ ਤੇ ਪਹੁੰਚੀ ਸੀ, ਤਾਂ ਕੀ ਭਰੋਸਾ ਦਵਾਇਆ ਗਿਆ ਹੈ?
ਪੁਲਿਸ ਨੇ ਸਰ ਭਰੋਸਾ ਦਵਾਇਆ ਇਹ ਹੈ ਵੀ ਅਸੀਂ ਜਲਦੀ ਤੋਂ ਜਲਦੀ ਜਿਹੜੇ ਇਹ ਚੋਰ ਨੇ, ਫੁਟੇਜ ਵਗੈਰਾ ਆਂਢ ਗੁਆਂਢ, ਕਿਉਂਕਿ ਇੱਥੋਂ ਤਾਂ ਕੈਮਰੇ ਦੀ ਸਾਰੇ ਲੋਕ ਲੈ ਗਏ ਨੇ।
ਜੀ।
ਤੇ ਆਂਢ ਗੁਆਂਢ ਦੇ ਜਾਂ ਪਿੰਡ ਦੇ ਆਸੇ-ਪਾਸੇ ਜੋ ਵੀ ਸਾਨੂੰ ਜਾਣਕਾਰੀ ਮਿਲੀ, ਜਲਦੀ ਤੋਂ ਜਲਦੀ ਅਸੀਂ ਚੋਰਾਂ ਨੂੰ ਫੜਾਂਗੇ।
ਕੁਝ ਸੁਰਾਖ ਮਿਲੇ ਨੇ ਸਰ?
ਸੁਰਾਖ ਨਹੀਂ ਮਿਲਿਆ ਸਰ ਅਜੇ।
ਹਾਂਜੀ। ਤਾਂ ਹਾਂਜੀ, ਕੀ ਮੰਗ ਕਰਦੇ ਹੋ ਵੀ ਇਹ ਇਦਾਂ ਦੀ ਜਿਹੜੀ ਕਾਰਵਾਈ, ਕੀ ਮੰਗ ਕਰਦੇ ਹੋ ਵੀ ਕਿੱਦਾਂ ਦੀ ਸਜ਼ਾ ਜਿਹੜੀ ਹੋਣੀ ਚਾਹੀਦੀ ਜੇ ਚੋਰ ਫੜੇ ਜਾਣ?
ਹਾਂ, ਸੁਰਾਖ ਨਹੀਂ ਮਿਲੇ। ਸਰ, ਨਿੱਕੇ ਨਿੱਕੇ ਗਰੀਬ ਬੱਚਿਆਂ ਦਾ ਅਜੇ ਹੁਣੇ ਹੀ ਅਸੀਂ ਇਨਵਰਟਰ ਤੇ ਬੈਟਰਾ ਲਿਆਇਆ, ਜੋ ਕਿ ਬਹੁਤ ਗਰਮੀ ਸੀਗੀ।
ਜੀ।
ਪਤਾ ਨਹੀਂ ਕਿਵੇਂ ਪ੍ਰਬੰਧ ਕਰਕੇ ਅਸੀਂ ਲਿਆਏ।
ਜੀ।
ਤੇ ਗਰੀਬ ਬੱਚਿਆਂ ਦਾ ਇਹਨਾਂ ਸਮਾਨ ਚੋਰੀ ਕੀਤਾ। ਅਸੀਂ ਤਾਂ ਕਹਿੰਦੇ ਇਹ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਜੀ।
ਹਾਂਜੀ।
ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ।
ਜੀ।
ਮੈਂ ਸੈਂਟਰ ਹੈੱਡ ਟੀਚਰ ਹਾਂ।
ਜੀ।
ਸੈਂਟਰ ਲੱਖੋਵਾਲੀ ਦਾ।
ਜੀ, ਮੌਕੇ ਤੇ ਪਹੁੰਚੇ ਹੋ, ਰਾਤ ਜਿਹੜੀ ਵੱਡੀ ਵਾਰਦਾਤ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਕਾਫੀ ਵੱਡੀ ਵਾਰਦਾਤ ਹੈ ਜੀ। ਆਮ ਤੌਰ ਤੇ ਸਕੂਲਾਂ ਵਿੱਚ ਆਪਾਂ ਚੋਰੀਆਂ ਸੁਣਦੇ ਰਹਿੰਦੇ ਹਾਂ, ਪਰ ਇਹ ਕਾਫੀ ਵੱਡੇ ਪੱਧਰ ਦੀ ਚੋਰੀ ਹੈ।
ਜੀ।
ਕਿਉਂਕਿ ਪ੍ਰਾਇਮਰੀ ਸਕੂਲ 'ਚ ਇੱਕ ਤਾਂ ਇੰਨਾ ਵੱਡੇ ਪੱਧਰ ਦਾ ਸਮਾਨ ਲੈ ਜਾਣਾ ਔਰ ਕਾਫੀ ਭਾਰਾ ਸਮਾਨ ਲੈ ਕੇ ਗਏ ਹੈ, ਜਿਹੜਾ ਕਿ ਸਾਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਉਹ ਕਿੰਨੀ ਤਿਆਰੀ ਨਾਲ ਆਏ ਹੋਣਗੇ। ਔਰ ਜਿਵੇਂ ਉਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਮਾਨ ਚੁੱਕਿਆ, ਉੱਥੋਂ ਸਾਨੂੰ ਇਹ ਵੀ ਪਤਾ ਲੱਗਦਾ ਕਿ ਬੰਦੇ ਜ਼ਰੂਰ ਉਹ ਭੇਤੀ ਹੋਣਗੇ, ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਜਾਣਕਾਰੀ ਹੋਏਗੀ ਸਕੂਲ ਬਾਰੇ, ਤਾਂ ਇਹ ਉਹ ਇੰਨਾ ਸਮਾਨ ਲੈ ਗਏ।
ਤੁਸੀਂ ਜਾਣਕਾਰੀ ਦਿੱਤੀ ਹੈ ਵੀ ਕਾਫੀ ਜ਼ਿਆਦਾ ਉਹ ਸਮਾਨ ਲੈ ਗਏ, ਕਿੰਨੇ ਕੁ ਬੰਦਿਆਂ ਦਾ ਗੈਂਗ ਹੋ ਸਕਦਾ ਜਾਂ ਪਹਿਲਾਂ ਵੀ ਇਹ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਕੂਲ ਦੇ ਵਿੱਚ ਹੋਈਆਂ?
ਇੱਥੇ ਮੈਂ ਇਹਨਾਂ ਤੋਂ ਸੁਣ ਰਿਹਾ ਕਿ ਪਹਿਲਾਂ ਇੱਥੇ ਦੋ ਤਿੰਨ ਵਾਰੀ ਪਹਿਲਾਂ ਵੀ ਚੋਰੀ ਹੋਈ ਹੈ ਕੁਝ ਸਮਾਂ ਪਹਿਲਾਂ, ਪਰ ਸ਼ਾਇਦ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ।
ਜੀ। ਜੀ।
ਜਿਹੜਾ ਇਹ ਵਾਰਦਾਤ ਹੋਈ, ਮੈਨੂੰ ਲੱਗਦਾ ਵੀ ਘੱਟੋ ਘੱਟ ਤਿੰਨ ਚਾਰ ਆਦਮੀ ਤਾਂ ਜ਼ਰੂਰ ਹੀ ਹੋਣਗੇ ਔਰ ਉਹਨਾਂ ਕੋਲੇ ਸਮਾਨ ਲਿਜਾਣ ਦਾ ਜਾਂ ਤਾਂ ਉਹਨਾਂ ਕੋਲ ਕੋਈ ਵੱਡਾ ਸਾਧਨ ਹੋਣਾ ਜਾਂ ਫਿਰ ਉਹਨਾਂ ਨੇ ਸਮਾਨ ਹੋ ਸਕਦਾ ਕਿਤੇ ਨੇੜੇ ਤੇੜੇ ਵੀ ਲੁਕਾਇਆ ਹੋਵੇ। ਸੋ ਹੋ ਸਕਦਾ ਚੋਰ ਨੇੜੇ ਦੇ ਵੀ ਹੋਣ, ਕਿਉਂਕਿ ਇੰਨਾ ਭਾਰੀ ਸਮਾਨ, ਜਿਵੇਂ ਬੈਟਰਾ ਬਹੁਤ ਭਾਰੀ ਹੁੰਦਾ ਇਨਵਰਟਰ ਦਾ ਜਾਂ ਹੋਰ ਸਮਾਨ ਹੈ, ਉਹ ਲਿਜਾਣਾ, ਦੂਰ ਲਿਜਾਣਾ, ਮੋਟਰਸਾਈਕਲ ਤੇ ਲਿਜਾਣਾ ਇੰਨਾ ਸੌਖਾ ਨਹੀਂ ਹੁੰਦਾ, ਕਿਉਂਕਿ ਸਮਾਨ ਕਾਫੀ ਜ਼ਿਆਦਾ ਬਣ ਜਾਂਦਾ ਜਿੰਨਾ ਉਹ ਲੈ ਕੇ ਗਏ।
ਜੀ। ਜੀ। ਜੀ, ਕੀ ਮੰਗ ਕਰਦੇ ਹੋ ਹੁਣ?
ਸਾਡੀ ਇਹੀ ਮੰਗ ਹੈ ਜੀ ਕਿ ਇੱਕ ਤਾਂ ਇਹ ਜਿੰਨਾ ਵੀ ਸਾਡਾ ਪੁਲਿਸ ਪ੍ਰਸ਼ਾਸਨ ਹੈ, ਜਿਹੜੀ ਸਾਡੀ ਸਰਕਾਰ ਹੈ, ਠੀਕ ਹੈ, ਅਸੀਂ ਸਿੱਖਿਆ ਕ੍ਰਾਂਤੀ ਤੇ ਬੜਾ ਕੰਮ ਕਰ ਰਹੇ ਹਾਂ, ਬਹੁਤ ਕੁਝ ਕੀਤਾ ਜਾ ਰਿਹਾ ਹੈ, ਪਰ ਸਕੂਲਾਂ ਦੇ ਵਿੱਚ ਜਿੰਨਾ ਅਸੀਂ ਸਮਾਨ ਬਣਾ ਰਹੇ ਹਾਂ, ਉਹਦੀ ਸਿਕਿਉਰਿਟੀ ਵਾਸਤੇ ਸਾਨੂੰ ਵੱਖ-ਵੱਖ ਢੰਗ ਵਰਤਣ ਦੀ ਲੋੜ ਹੈ।
ਜੀ।
ਪੁਲਿਸ ਦੀ ਗਸ਼ਤ ਵਧਾਈ ਜਾਵੇ ਰਾਤ ਨੂੰ। ਸਿਰਫ ਸਕੂਲਾਂ ਵਿੱਚ ਹੀ ਨਹੀਂ ਹੈ, ਜਿਹੜੇ ਸਾਡੇ ਆਲੇ ਦੁਆਲੇ ਦੇ ਹੋਰ ਰਸਤੇ ਹੈ, ਅਸੀਂ ਉੱਥੇ ਵੀ ਬਹੁਤ ਸਾਰੀਆਂ ਵਾਰਦਾਤਾਂ ਸੁਣਦੇ ਹਾਂ। ਬਹੁਤ ਸਾਰੇ ਲੋਕਾਂ ਨੂੰ ਲੁੱਟ ਲਿਆ ਜਾਂਦਾ, ਕਿਸੇ ਦਾ ਜਾਨੀ ਨੁਕਸਾਨ ਜਾਂ ਸਰੀਰ ਦਾ ਨੁਕਸਾਨ ਵੀ ਕੀਤਾ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਇਹਦੇ ਨਾਲ ਜੁੜੀਆਂ ਹੋਈਆਂ। ਸੋ ਮੈਂ ਸਮਝਦਾ ਕਿ ਗਵਰਨਮੈਂਟ ਨੂੰ ਇਸ ਪਾਸੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਸਿਰਫ ਇਹ ਨਹੀਂ ਕਿ ਸਕੂਲਾਂ ਤੇ ਪੈਸਾ ਲਾਈ ਜਾਈਏ ਤੇ ਚੋਰ ਉਹਨੂੰ ਲਈ ਜਾਣ, ਉਹਦਾ ਧਿਆਨ ਰੱਖਣ ਦੀ ਵੀ ਜ਼ਰੂਰਤ ਹੈ।
ਜੀ, ਮਿਹਰਬਾਨੀ। ਠੀਕ ਹੈ ਜੀ।